ਘੋਲੀਆ ਛੋਟਾ ਘੋਲੀਆ ਕਿ ਵੱਡਾ?
ਛੋਟਾ ਛੋਟਾ।
ਕਿੰਨੇ ਬੰਦਿਆਂ ਤੁਸੀਂ ਇਹ ਕੰਮ ਕਰਦੇ?
ਇਹ ਤਿੰਨ ਜਾਣੇ ਆ।
ਕਿੰਨੇ ਟਾਈਮ ਤੋਂ ਕਰਦੇ ਆ?
ਇਹ ਅੱਜ ਇੱਕ ਦੂਜਾ ਟਾਈਮ।
ਨਹੀਂ, ਪਹਿਲਾਂ ਜਿਹੜਾ ਪਹਿਲਾ ਚਾਂਸ ਸੀ, ਕਿੱਥੇ ਵੇਚੀਆਂ ਤਾਰਾਂ ਤੁਸੀਂ?
ਉਹ ਫੌਜੀ ਨੂੰ।
ਕਿਹੜੇ ਫੌਜੀ ਨੂੰ?
ਕਿਹੜਾ?
ਕਿਹੜਾ ਫੌਜੀ ਆ ਉਹ?
ਜਿਹੜਾ ਇੱਕ ਕਵਾਰ ਕਾ ਛੱਡ ਕੇ ਦੂਜਾ।
ਰਾਤ ਨੂੰ ਵੇਚ ਕੇ ਆਉਣਾ ਕਿ ਦਿਨੇ ਵੇਚ ਕੇ ਆਉਣੇ ਉਹਨੂੰ?
ਨਹੀਂ, ਉਹਨੂੰ ਜਦ ਗੱਲ ਕਰਕੇ ਜਾਂਦੇ ਨੇ ਫੋਨ ਤੇ।
ਨੰਬਰ ਕਿੰਨਾ ਉਹਦਾ ਯਾਦ ਆ?
ਨੰਬਰ ਬਾਈ ਨੂੰ ਲਿਖਾਇਆ ਸੀਗਾ।
ਦੱਸੋ
ਬੋਲ, ਦੁਬਾਰਾ ਬੋਲ।
96 39 18 299।
ਹਾਂ। ਅੱਛਾ, ਇੱਕ ਵਾਰੀ ਤੁਸੀਂ ਤਾਰਾਂ ਵੇਚਦੇ ਤੁਹਾਨੂੰ ਉਹਦਾ ਨੰਬਰ ਵੀ ਚੇਤੇ ਹੋ ਗਿਆ?
ਨੰਬਰ ਉਹਦਾ ਲਿਖ ਕੇ ਲਿਆ ਦਿੱਤਾ ਸੀਗਾ ਜੀ ਉਹਨੇ।
ਨੰਬਰ ਚੇਤੇ ਬੜੀ ਛੇਤੀ ਹੋਇਆ ਤੇਰੇ? ਨੰਬਰ ਚੇਤੇ ਬੜੀ ਛੇਤੀ ਹੋਇਆ ਤੇਰੇ?
ਨੰਬਰ ਦਾ ਯਾਰ।
ਸੱਚ ਦੱਸ ਦੋ, ਕਿੰਨੇ ਟਾਈਮ ਤੋਂ ਕੰਮ ਕਰਦੇ ਆ?
ਸਾਰਿਆਂ ਦੇ ਨਾਂ ਲੈ ਰਹੇ ਜਿੰਨੇ ਬੰਦੇ ਆ।
ਜਿੰਨੇ ਬੰਦੇ ਆ।
ਨਹੀਂ ਆਈ।
ਇਹ ਤੁਹਾਡੇ ਕੁੱਟ।
ਆਹ ਤਾਰਾਂ ਜਿਹੜੀਆਂ ਵੱਢੀਆਂ ਇੰਨੀਆਂ ਸਾਰੀਆਂ ਕਦੋਂ ਵੱਢੀਆਂ ਹੋਈਆਂ ਤੁਹਾਡੀਆਂ? ਕਦੋਂ ਵੱਢੀਆਂ ਇਹ?
ਇਹ ਪਰਸੋਂ ਦੀਆਂ ਵੱਢੀਆਂ ਜੀ।
ਕਿੱਥੋਂ ਵੱਢੀਆਂ ਇਹ?
ਇਹ ਇਧਰੋਂ ਬੱਧਨੀ ਤੋਂ।
ਬੱਧਨੀ ਕਿਹੜੀ ਤੋਂ? ਸੱਚ ਦੱਸਿਓ।
ਉਹ ਸੇਮ ਤੋਂ।
ਪਹਿਲਾਂ ਜਿਹੜਾ ਰਾਊ ਵਾਲੇ ਪਾਸੇ ਉਧਰੋਂ ਤਾਰਾਂ ਵੱਢੀਆਂ ਹੋਈਆਂ, ਉਹ ਤਾਰਾਂ ਕਿੱਥੇ ਆ?
ਨਹੀਂ, ਉਹ ਨਹੀਂ ਜੀ, ਉਧਰ ਨਹੀਂ ਆਈ।
ਜਾਂ ਜਿਹੜਾ ਜਿੰਨੇ ਵੀ ਤੁਸੀਂ ਉਹ
ਬਾਈ ਘੋਲ ਕੇ ਪਿੰਡੋਂ ਤਾਰਾਂ ਪਾਈ ਜਾਂਦੇ, ਉਹ ਤਾਰਾਂ ਵੱਢ ਕੇ ਲੈ ਕੇ ਰਾਤ।
ਉਹ ਰਾਤ
ਨਹੀਂ, ਉੱਥੋਂ ਨਹੀਂ ਆਈ।
ਆਉਂਦੇ ਆ ਪਿੰਡੋਂ ਨਹੀਂ ਆਉਂਦੇ। ਆਹ ਐਡੀ ਤਾਰ ਕਿੱਥੇ, ਆਹ ਐਡੀ ਕਿੱਥੋਂ ਲਿਆਂਦੀ ਵੱਢ ਕੇ?
ਇਹ ਬੱਧਨੀਓਂ ਲਿਆਂਦੀਆਂ ਜੀ, ਅਸੀਂ ਝੂਠ ਨਹੀਂ ਮਾਰਦੇ।
ਨਹੀਂ, ਰੱਖਣਾ ਕਿੱਥੇ ਸੀ ਇਹ? ਰੱਖਣਾ ਕਿੱਥੇ ਸੀ?
ਓਏ ਉੱਧਰ ਹੀ ਰੱਖਣਾ ਸੀਗਾ, ਅੱਜ ਤੜਕੇ ਲੈ।
ਨਾ ਕੀ ਅੜੀ ਤੇਰਾ ਇਹ ਨਾਂ? ਚੁੱਪ ਚੁੱਪ।
ਇੱਕ ਮਿੰਟ, ਇੱਕ ਮਿੰਟ। ਤੇਰਾ ਕਾਕੇ ਕੀ ਨਾਂ?
ਤੇਰਾ ਨਾਂ
ਤੇਰੇ ਪਿਓ ਦਾ ਕੀ ਨਾਂ? ਇੱਕ ਮਿੰਟ। ਹੈ?
ਇੱਧਰ ਨੂੰ ਬੋਲ।
ਨਿਰਮਲ ਸਿੰਘ। ਕਿਹੜੀ ਜਾਤ, ਕਿਹੜੀ ਜਾਤੀ ਦਾ? ਮਜ਼੍ਹਬੀ ਸਿੱਖ। ਤੇਰਾ ਵੀ ਕਾਕਾ ਕੀ ਨਾਂ?
ਮੇਰਾ ਨਾਂ ਸੰਦੀਪ ਹੈ ਜੀ।
ਪਿਓ ਦਾ ਨਾਂ?
ਗੁਰਪ੍ਰੀਤ।
ਗੁਰਪ੍ਰੀਤ।
ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਪੰਜ ਭੈਣਾਂ, ਤਿੰਨ ਭੈਣਾਂ, ਦੋ ਭਰਾ ਜੀ।
ਤੇ ਤੂੰ ਵੱਡਾ ਕਿ ਛੋਟਾ?
ਛੋਟਾ।
ਹੈ? ਤੇਰੀ ਜਾਤੀ ਕਿਹੜੀ ਆ? ਮਜ਼੍ਹਬੀ ਸਿੱਖ ਆ। ਤੇਰਾ ਵੀ ਕਾਕਾ?
ਕੀ ਨਾਮ?
ਇੱਧਰ ਬੋਲ, ਇੱਧਰ।
ਹੈ? ਪਿਓ ਦਾ ਕੀ ਨਾਮ? ਗੁਰਦਾਸ ਸਿੰਘ। ਤੇ ਹੁਣ ਆਹ ਗੋਡੇ ਜਿਹੇ ਘੜੀਸਦਾ ਤੇ ਜਦੋਂ ਵੱਢਦੇ ਉਦੋਂ ਨਹੀਂ ਪਤਾ?
ਕਿਹੜਾ ਤੁਹਾਡਾ ਤਿੰਨਾਂ ਦਾ ਪਿੰਡ ਕਿਹੜਾ ਤੁਹਾਡਾ?
ਭੁੱਲ ਗਈ ਆ।
ਵੱਡਾ ਛੋਟਾ?
ਕੁਛ ਨਹੀਂ ਹੋਇਆ ਗਾ।
ਆ ਬਾਈ ਜੀ ਫੜਿਆ ਮਾਲਕਾਂ ਦੇ ਡੇਰੇ ਤੋਂ ਥੋੜਾ ਜਿਹਾ ਅੱਗਾ।
ਤਿੰਨ ਚੋਰ ਫੜੇ ਆ, ਇੰਨੀਆਂ ਤਾਰਾਂ। ਸੰਦ ਵੀ ਪੂਰੇ ਆ।
ਹਾਂਜੀ ਬਾਈ।
ਪ੍ਰਤਾਪੇ ਕੇ ਮੱਥੋਂ ਨੂੰ ਬਰਾਬਰ ਨੇ। ਅਸੀਂ ਕੋਈ ਧੱਕਾ ਨਹੀਂ, ਜਿਹਦੇ ਕੋਲੇ ਵੇਚਦੇ ਆ ਉਹਨੂੰ ਨਾ ਸਾਡੇ ਕੋਲੇ ਲੈ ਤਾ ਜਿਹਦੇ ਕੋਲ ਜਾਂਦਾ ਨਾ ਲੈ ਦੋ। ਕੋਈ ਜੀ ਨਹੀਂ ਕਰਦਾ ਤੁਹਾਡੇ ਮਾਰਨ ਨੂੰ, ਠੀਕ ਆ? ਹਾਂ। ਅਸੀਂ ਮੇਨ ਬੰਦਾ ਉਹ ਫੜਾਉਣਾ।
ਫਿਰ ਤਾਂ ਤੁਸੀਂ ਬਾਜੋਗੇ।
ਹਾਂ। ਵੱਡਾ ਹੈ। ਉਹ ਬੋਲ ਬੋਲ।
ਚੁੱਪ ਚੁੱਪ, ਸਾਰੇ ਚੁੱਪ ਕਰੋ।
ਬੋਲੋ ਨਾ ਬਾਈ, ਬੋਲ ਚੁੱਪ।
ਹੈਲੋ। ਇਹ ਅਸੀਂ ਵੱਢੀਆਂ।
ਇੱਕ ਮਿੰਟ ਆਈ।
ਇੱਕ ਮਿੰਟ, ਇੱਕ ਮਿੰਟ, ਨਹੀਂ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ, ਐ ਨਹੀਂ, ਬੰਦ ਕਰੋ, ਦੁਬਾਰਾ ਬਣਾ।
ਪੈਰ ਵੀ ਨਾਲ ਲਈ ਫਿਰਦੇ ਆ ਓਏ। ਤੇ ਹੋਰ ਉਹ ਤਾਂ ਕੇਬਲ ਦੂਜੀ ਲਾਈ ਫਿਰਦੇ ਭੈਣ ਨੂੰ।
ਤਾਰੀਆਂ ਐ ਵੱਡੀਆਂ ਮੋਟੀਆਂ ਤਾਰਾਂ ਭੈਣ ਦੀਆਂ ਨਵੀਆਂ।
ਇਹ ਕਈਆਂ ਪਿੰਡਾਂ 'ਚ ਗਾਂਹ ਕੀਤੇ ਨਾ ਬੰਦੇ ਆ ਤਾਰਾਂ ਨੇ।
ਇਹ ਹਾਂ, ਇਹ ਬੜਾ ਕੰਮ ਖਰਾਬ ਕਰਦੇ ਨੇ।
ਆਪਣੀਆਂ ਮੋਟਰਾਂ ਦੇ ਛੱਡੇ ਨੇ, ਗ੍ਰਿਪ ਵੀ ਨਹੀਂ ਛੱਡੀ।
ਹੋਰ।
ਯਾਰ, ਚੱਪਲਾਂ ਚੱਕ ਲਓ ਇਹਨਾਂ।
ਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਿਆਲ ਦਾ ਤੇ ਧੁੰਦਾਂ ਦਾ ਮੌਸਮ ਹੋਣ ਕਰਕੇ ਤੇ ਆਮ ਲੋਕ ਟਾਈਮ ਦੇ ਨਾਲ ਹੀ ਆਪਣੇ ਘਰਾਂ ਦੇ ਅੰਦਰ ਚਲੇ ਜਾਂਦੇ ਆ ਤੇ ਬਾਹਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਕੁਝ ਚੋਰਾਂ ਨੇ ਬੜੀ ਅੱਤ ਮਚਾਈ ਹੋਈ ਸੀ ਤੇ ਜਿਹਦੇ ਕਰਕੇ ਸਾਡੀ ਪੁਲਿਸ ਬੜੀ ਮੁਸਤੈਦ ਸੀ ਤੇ ਅਸੀਂ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਲਾਊਡ ਸਪੀਕਰਾਂ ਦੇ ਰਾਹੀਂ ਅਵੇਅਰ ਕੀਤਾ ਹੋਇਆ ਸੀ ਵੀ ਇਹਨਾਂ ਤੇ ਚੋਰਾਂ ਤੇ ਨਿਗਰਾਨੀ ਰੱਖੀ ਜਾਵੇ। ਤੇ ਇਸੇ ਲੜੀ ਦੇ ਅਧੀਨ ਹੀ ਸਾਨੂੰ ਇਤਲਾਹ ਮਿਲੀ ਤੇ ਕਿ ਕੁਝ ਚੋਰ ਜਿਹੜੇ ਜਿਨ੍ਹਾਂ ਨੇ ਤਾਰਾਂ ਵੱਢੀਆਂ ਬਿਜਲੀ ਦੀਆਂ ਚੱਲਦੀਆਂ ਤਾਰਾਂ ਤੋਂ, ਬੱਧਨੀ ਤੇ ਰਾਊਕੇ ਤੇ ਰਣੀਆਂ ਸਾਈਡ ਤੋਂ ਤਾਰਾਂ ਜਿਨ੍ਹਾਂ ਨੇ ਚੋਰੀ ਕੀਤੀਆਂ, ਉਹ ਰਾਊਕੇ ਦੇ ਵਿੱਚ ਇੱਕ ਬੀਆਬਾਨ ਜਗ੍ਹਾ ਦੇ ਵਿੱਚ ਤਾਰਾਂ ਵੇਚਣ ਦੇ ਲਈ ਕਿਸੇ ਦੀ ਵਹੀਕਲ ਦੀ ਉਡੀਕ ਕਰ ਰਹੇ ਆ। ਤੇ ਅਸੀਂ ਆਮ ਜਿਹੜੇ ਪਿੰਡ ਦੇ ਲੋਕਾਂ ਦੀ ਸਹਾਇਤਾ ਦੇ ਨਾਲ ਤਿੰਨ ਵਿਅਕਤੀ, ਜਿਨ੍ਹਾਂ ਦੇ ਵਿੱਚੋਂ ਇੱਕ ਸੁਖਚੈਨ ਸਿੰਘ ਸੀਗਾ ਤੇ ਇੱਕ ਗੁਰਪ੍ਰੀਤ ਤੇ ਤਰਸੇਮ ਸਿੰਘ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਸਰਕਾਰੀ ਜਿਹੜੇ ਬਿਜਲੀ ਦੇ ਖੰਭਿਆਂ ਤੋਂ ਚੋਰੀਆਂ ਕੀਤੀਆਂ ਤਾਰਾਂ ਤਕਰੀਬਨ 1 ਕੁਇੰਟਲ ਦੇ ਲਗਭਗ ਅਲਮੂਨੀਅਮ ਦੀਆਂ ਤਾਰਾਂ ਮਿਲੀਆਂ। ਤੇ ਇਤਫਾਕਨ ਤੇ ਇੱਕ ਸਨਸਨੀਖੇਜ ਅਤੇ ਰੌਚਕ ਗੱਲ ਇਹ ਸੀ ਵੀ ਇਹ ਚੋਰਾਂ ਨੇ ਜਿਹੜੇ ਖੰਭਿਆਂ ਤੇ ਚੜ੍ਹਨ ਦੇ ਲਈ ਜਿਹੜੇ ਪਲਾਸਟਿਕ ਦੀਆਂ ਚੱਪਲਾਂ ਦੇ ਨਾਲ ਲੋਹੇ ਦੇ ਐਂਗਲ ਲਗਾਏ ਹੋਏ ਸੀ ਤਾਂ ਕਿ ਇਹ ਕਟਰ ਲੈ ਕੇ ਆਸਾਨੀ ਦੇ ਨਾਲ ਜਿਹੜੇ ਖੰਭੇ ਦੇ ਵਿੱਚ ਉਹ ਆਪਣੀਆਂ ਪਲਾਸਟਿਕ ਦੀਆਂ ਚੱਪਲਾਂ ਦੇ ਨਾਲ ਐਂਗਲ ਫਸਾ ਕੇ ਕਾਫੀ ਉਚਾਈ ਤੱਕ ਉੱਪਰ ਚੜ੍ਹ ਜਾਂਦੇ ਸੀ ਤੇ ਆਸਾਨੀ ਦੇ ਨਾਲ ਹੀ ਉਹ ਤਾਰਾਂ ਨੂੰ ਕੱਟ ਲੈਂਦੇ ਸੀ। ਤੇ ਤਾਂ ਕਿ ਇੱਕ ਦੂਸਰਾ ਕਾਰਨ ਇਹ ਸੀ ਵੀ ਇਹਨਾਂ ਦਾ ਕੋਈ ਬਿਜਲੀ ਦੇ ਕਰੰਟ ਤੋਂ ਵੀ ਬਚਿਆ ਜਾ ਸਕੇ।
ਆਸਾਨੀ ਨਾਲ ਹੀ ਚੜ੍ਹ ਜਾਂਦੇ ਸੀਗੇ, ਇਹਨਾਂ ਨੇ ਦੱਸਿਆ ਖੰਭੇ।
ਇਹ ਮੈਂ ਆਪਣੀ ਸਰਵਿਸ ਦੇ ਦੌਰਾਨ ਪਹਿਲੀ ਵਾਰ ਇਹ ਜਿਹੜੇ ਚੋਰਾਂ ਨੇ ਜਿਹੜੀਆਂ ਤਰੀਕਾ ਵਾਰਦਾਤ ਦੇਖਿਆ ਵੀ ਇਹ ਪਲਾਸਟਿਕ ਦੀਆਂ ਚੱਪਲਾਂ ਦੇ ਨਾਲ ਲੋਹੇ ਦੇ ਐਂਗਲ ਲਾਏ ਹੋਏ ਸੀ ਕਿ ਉਹਦੇ ਵਿੱਚ ਫਸਾ ਕੇ, ਖੰਭੇ ਦੇ ਵਿੱਚ ਉਹ ਚੱਪਲਾਂ ਨੂੰ ਫਸਾ ਕੇ ਉੱਪਰ ਆਸਾਨੀ ਦੇ ਨਾਲ ਚੜ੍ਹ ਜਾਂਦੇ ਸੀ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ?
ਇਹ ਬੈਕਗ੍ਰਾਉਂਡ ਇਹ ਹੈ ਤਾਂ ਮਾੜੀ ਨੇਚਰ ਦੇ ਆ, ਪਹਿਲਾਂ ਵੀ ਇਹਨਾਂ ਤੇ ਚੋਰੀ ਦੇ ਮੁਕੱਦਮੇ ਦਰਜ ਹੈ।
ਕੀ ਕਾਰਵਾਈ ਕੀ ਕੀਤੀ ਗਈ ਹੈ ਤੁਹਾਡੇ?
ਇਹਨਾਂ ਦੇ ਬਰਖਲਾਫ ਅਸੀਂ ਮੁਕੱਦਮਾ ਦਰਜ ਕੀਤਾ, 379 411 ਦੇ ਅਧੀਨ ਮੁਕੱਦਮਾ ਦਰਜ ਕੀਤਾ ਤੇ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਇਹਨਾਂ ਤੋਂ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ।
ਕਿੰਨੇ ਜਣਿਆਂ ਦਾ ਗਰੋਹ ਹੈ ਜੀ ਇਹ?
ਇਹ ਤਿੰਨ ਜਣਿਆਂ ਦਾ ਗਰੋਹ ਆ ਤੇ ਬਾਕੀ ਸਾਡੀ ਤਫਤੀਸ਼ ਚੱਲ ਰਹੀ ਆ। ਇਹਦੇ ਵਿੱਚ ਇੱਕ ਚੜਿੱਕ ਤੋਂ ਫੌਜੀ ਨਾਮ ਦਾ ਇੱਕ ਜਿਹੜਾ ਹੈਗਾ ਉਹ ਕਬਾੜੀਆ, ਉਹ ਵੀ ਨੋਮੀਨੇਟ ਹੋਇਆ, ਜਿਹਨੂੰ ਇਹ ਸਾਰੀਆਂ ਤਾਰਾਂ ਜਾਂ ਹੋਰ ਚੋਰੀ ਦਾ ਸਮਾਨ ਉਹਨੂੰ ਵੇਚ ਦਿੰਦੇ ਸੀ ਲਿਜਾ ਕੇ।
ਸਰ, ਆਏ ਦਿਨ ਚੋਰੀਆਂ ਹੁੰਦੀਆਂ, ਪਰ ਚੋਰ ਹੈ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਵੀ ਬਾਹਰ ਹੋ ਜਾਂਦੇ ਆ।
ਇਹ ਦੇਖੋ, ਅਸੀਂ ਹਮੇਸ਼ਾ ਕੋਸ਼ਿਸ਼ ਦੇ ਵਿੱਚ ਰਹਿੰਦੇ ਆ ਤੇ ਆਹ ਸਾਡੀ ਕੋਸ਼ਿਸ਼ ਹੀ ਰੰਗ ਲੈ ਕੇ ਆਈ ਆ, ਜਿਹੜੇ ਚੋਰ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਚੋਰ ਫੜੇ ਆ ਤੇ ਅਸੀਂ ਬੜੀ ਮੁਸਤੈਦੀ ਦੇ ਨਾਲ ਡਿਊਟੀ ਕਰ ਰਹੇ ਆ ਤੇ ਅਸੀਂ ਕਿਸੇ ਨੂੰ ਵੀ ਜਿਹੜੇ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦੇਵਾਂਗੇ।